ਤੁਹਾਨੂੰ ਅੱਜ ਗੱਟਾ ਕਿਵੇਂ ਬਣਦਾ ਇਹ ਵੀ ਦਿਖਾਵਾਂਗੇ ਅਤੇ ਜਿਹੜੀਆਂ ਗਲੀਆਂ ਸੜੀਆਂ ਬੋਰੀਆਂ ਨੂੰ ਅਸੀਂ ਘਰਾਂ ਦੇ ਵਿੱਚ ਅੱਗ ਲਾ ਦਿੰਨੇ ਆ ਉਹ ਬੋਰੀਆਂ ਅੱਜ ਦੇ ਟਾਈਮ ਦੇ ਵਿੱਚ ਕਿੰਨੀਆਂ ਲਾਹੇਵੰਦ ਨੇ ਜੋ ਫਟਾ ਪੁਰਾਣਾ ਜਿਹਾ ਬਾਰਦਾਨਾ ਹੋ ਗਿਆ ਇਹ ਝੂਠ ਵਾਲੇ ਉਸ ਦੇ ਬਾਅਦ ਜੋ ਹੈ ਪਲਾਰੀ ਹੋ ਗਿਆ ਝੋਨੇ ਦਾ ਮੈਨ ਮਟੀਰੀਅਲ ਤੋਂ ਹਮਾਰੇ ਇਸ ਪਲਾਰੀ ਹੋ ਤੇ ਝੋਨੇ ਦਾ ਜੇ ਮਤਲਬ 90% ਤੋਂ ਅਸੀਂ ਇਹ ਯੂਜ਼ ਕਰਦੇ ਹਾਂ ਜੀ जो कि जमींदार भाई इसको आग लगा देते हैं उनसे परेशान होते हैं उस चीज का हमने हम्ता बनाते हैं तो सारे इसमें हमारे टिंडे लगे हुए हैं टिंडो लगे इसके जरिए जो घुमा घुमा के जो माल मशीन को लेते रहते हैं कितना हमको जोरी पड़ गया कम का जोरी पड़ गया तो कम लेते हैं ज्यादा का जोरी पड़ गया ज्यादा लेते हैं इसमें जो मालवा होते है बीट की हवा और पानी दोनों मिक्स होते हैं रो के बाद जो यहां पे जाली लगे होते हैं जाली लगे होते जो मालवा होता है चौबीस पच्चीस साल से यूज कर रहे हैं सर जो भी हमारे आसपास में है यहाँ पे कोई आग नहीं लगाते हैं हमारे पास ले आते हैं के पे खरीद किदा खरीद ये सर ढाई रुपए से तीन रुपए किलो तक हमको लेते हैं इसको सर इसमें ना कोई हीट नहीं ही होता है नॉर्मली होता है पानी में मिक्स होके आते हैं जो आपको पता है जाली है जाली जो होता है तो जो पा, पानी हो फिल्टर करके नीचे छोड़ देता है माल जो, यहां जो रु, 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 होते, रु। होते, है होते हैं यहाँ जैसे रोले लगे होते हैं एक तो नीचे होते रबड़ रोल ऊपर होते हैं लोहे का रोल थोड़ा हार्ड होते हैं वो ना प्रेस करके प्रेस करके पानी नीचे नीचे छोड़ निच देते हैं जो मालवा होता उस है उसमें जो लपेट जाते हैं अभी तो सर दो दिन लग जाते हैं सूखने में एक दिन में आधा सूख जाते हैं जो आधा पाते हैं दूसरे दिन सूख जाते हैं ਜੋ ਗਰਮੀ ਦੇ ਟਾਈਮ ਐ ਸਰ ਉਹ ਰੋਜ਼ ਕਰੋ ਸੁੱਕ ਜਾਂਦੇ ਨੇ ਜਿਤਨਾ ਵੀ ਆਪ ਬਣਾਓ ਫਲਾ ਦਿਓ ਦੋਪਹਿਰ ਉਹਦੇ ਬਾਅਦ ਰੋਜ਼ ਸ਼ਾਮ ਤੱਕ ਆ ਜਾਂਦੇ ਆ ਅੰਦਰ ਗਲੀਆਂ ਸੜੀਆਂ ਬੋਰੀਆਂ ਅਤੇ ਪਰਾਲੀ ਤੋਂ ਇਸ ਫੈਕਟਰੀ ਦੇ ਵਿੱਚ ਗੱਤਾ ਤਿਆਰ ਕੀਤਾ ਜਾਂਦਾ ਏ ਤੁਹਾਨੂੰ ਅੱਜ ਗੱਤਾ ਕਿਵੇਂ ਬਣਦਾ ਇਹ ਵੀ ਦਿਖਾਵਾਂਗੇ ਅਤੇ ਜਿਹੜੀਆਂ ਗਲੀਆਂ ਸੜੀਆਂ ਬੋਰੀਆਂ ਨੂੰ ਅਸੀਂ ਘਰਾਂ ਦੇ ਵਿੱਚ ਅੱਗ ਲਾ ਦਿੰਨੇ ਆ ਉਹ ਬੋਰੀਆਂ ਅੱਜ ਦੇ ਟਾਈਮ ਦੇ ਵਿੱਚ ਕਿੰਨੀਆਂ ਲਾਹੇਵੰਦ ਨੇ ਉਹ ਵੀ ਤੁਹਾਨੂੰ ਦੱਸਾਂਗੇ ਤੁਸੀਂ ਇਸ ਇੰਟਰਵਿਊ ਤੋਂ ਬਾਅਦ ਆਪਣੇ ਘਰੇ ਜਿੰਨੀਆਂ ਗਲੀਆਂ ਸੜੀਆਂ ਬੋਰੀਆਂ ਪਈਆਂ ਨੇ ਉਹਨਾਂ ਨੂੰ ਕੁਵਾੜੀਏ ਦੇ ਕੋਲ ਵੇਚਣ ਵੀ ਚਲੇ ਜਾਓਗੇ ਕਿਉਂਕਿ ਕਹਿੰਦੇ ਨੇ ਕਿ ਇਹ ਗਲੀਆਂ ਸੜੀਆਂ ਬੋਰੀਆਂ ਦੇ ਤਾਂ ਮੁੱਲ ਲੱਗਦੇ ਨੇ ਇਸ ਵੇਲੇ ਅਸੀਂ ਉਸੇ ਫੈਕਟਰੀ ਦੇ ਵਿੱਚ ਮੌਜੂਦ ਆ ਜਿੱਥੇ ਪਰਾਲੀ ਅਤੇ ਗਲੀਆਂ ਸੜੀਆਂ ਬੋਰੀਆਂ ਤੋਂ ਗੱਤਾ ਤਿਆਰ ਕੀਤਾ ਜਾਂਦਾ ਦੂਸਰੇ ਪਾਸੇ ਅਸੀਂ ਜਿਹੜੀ ਪਰਾਲੀ ਹੈ ਉਹ ਖੇਤਾਂ ਦੇ ਵਿੱਚ ਸਾੜੀ ਜਾਂਦੇ ਆ ਪਰ ਇਸ ਫੈਕਟਰੀ ਮਾਲਕ ਦੇ ਵੱਲੋਂ ਗਲੀਆਂ ਸੜੀਆਂ ਬੂਰੀਆਂ ਅਤੇ ਪਰਾਲੀ ਤੋਂ ਜਿਹੜਾ ਵਾ ਗੱत्ता ਕਿਵੇਂ ਤਿਆਰ ਕੀਤਾ ਜਾਂਦਾ ਉਹ ਤੁਹਾਨੂੰ ਅੱਜ ਦੱਸਣ ਜਾ ਰਹੇ ਆ ਸਰਦਾਰ ਬਿੱਕਰ ਸਿੰਘ ਹੋਣਾ ਦੀ ਫੈਕਟਰੀ ਦੇ ਵਿੱਚ ਮੌਜੂਦ ਆ ਉਹਨਾਂ ਦੇ ਇੰਚਾਰਜ ਕਿਸ਼ੋਰ ਕੁਮਾਰ ਯਾਦਵ ਸਾਡੇ ਨਾਲ ਰਹਿਣਗੇ ਉਹ ਸਾਰਾ ਪ੍ਰਕਿਰਿਆ ਸਾਨੂੰ ਸਮਝਾਉਣਗੇ ਕਿ ਕਿਵੇਂ ਇੱਥੇ ਗੱत्ता ਤਿਆਰ ਕੀਤਾ ਜਾਂਦਾ ਤੇ ਜਿਹੜਾ ਇਹ ਵੇਸਟ ਮਟੀਰੀਅਲ ਆ ਉਸ ਨੂੰ ਇਹ ਕਿਵੇਂ ਯੂਜ਼ ਕਰਦੇ ਨੇ ਯਾਦਵ ਜੀ ਅ ਨਮਸਕਾਰ ਅ ਸਭ ਤੋਂ ਪਹਿਲਾਂ ਇਹ ਹੀ ਦੱਸੋ ਕਿ ਇਹ ਤਾਂ ਅਸੀਂ ਬੋਰੀਆਂ ਨੂੰ ਘਰਾਂ 'ਚ ਰੱਖਦੇ ਤੱਕ ਨਹੀਂ ਤੁਸੀਂ ਇਹਨਾਂ ਤੋਂ ਹੀ ਗੱਤਾ ਤਿਆਰ ਕਰੀ ਜਾਂਦੇ ਆ ਕਿਵੇਂ-ਕਿਵੇਂ ਪ੍ਰੋਸੈਸ ਕਿਵੇਂ ਕਰਦੇ ਹੋ ਗੱਤਾ ਕਿਵੇਂ ਬਣਾਉਂਦੇ ਹੋ ਇਹ ਇਹ ਸਰ ਜੋ ਗੱਤਾ ਬਣਾਉਣੇ ਦਾ ਤਰੀਕਾ ਹਮਾਰੇ ਸਾਰੇ ਕੋ ਜੋ ਪਿਸਾਈ ਹੁੰਦੇ ਇਸ ਕੋ ਬੀਟਰ ਬੋਲਤੇ ਹਮ ਲੋਗ ਆਪਣੇ ਜੋ ਫੈਕਟਰੀ ਕੇ ਰਵਾਇਤ ਇਹ ਜੋ ਇਸ ਮੇਂ ਕੀ ਹੁੰਦਾ ਬੀਟ ਕਰਤੇ ਮਾਲ ਜੋ ਵੀ ਮੋਟਾ ਮਟੀਰੀਅਲ ਹੈ ਉਸ ਕੋ ਇਸ ਕੋ ਪਿਸਾਈ ਕਰਤੇ ਜੀ ਪਾਣੀ ਪਾ ਕੇ ਉਸ ਕੇ ਬਾਅਦ ਜੋ ਹੈ ਇਸ ਕੋ ਮਸ਼ੀਨ ਕੇ ਜ਼ਰੀਏ ਇਸ ਕੋ ਘੁਮਾ ਘੁਮਾ ਕੇ ਤਿਆਰ ਕਰਤੇ ਉਸ ਵਿੱਚ ਜੋ ਫਟਾ ਪੁਰਾਣਾ ਜਿਵੇਂ ਬਾਰ ਦਾ ਨਾ ਹੋ ਗਿਆ ਇਹ ਝੂਠ ਵਾਲੇ ਉਸਕੇ ਬਾਅਦ ਜੋ ਹੈ ਪਲਾਰੀ ਹੋ ਗਿਆ ਜੋਨੇ ਦਾ ਮੇਨ ਮਟੀਰੀਅਲ ਤਾਂ ਹਮਾਰੇ ਇਸ ਵਿੱਚ ਪਲਾਰੀ ਹੀ ਹੋਤੇ ਜੋਨੇ ਦਾ ਇਹ ਮਤਲਬ 90% ਤਾਂ ਹਮ ਇਹੀ ਯੂਜ ਕਰਦੇ ਹਾਂ ਜੀ ਜੋ ਕਿ ਜ਼ਿਮਿੰਦਾਰ ਵਾਈਸ ਕੋ ਆਗ ਲਗਾ ਦਿੰਦੇ ਹਨ ਉਨਸੇ ਪਰੇਸ਼ਾਨ ਹੋਤੇ ਹਨ ਉਸ ਚੀਜ਼ ਦਾ ਹਮਨੇ ਇਸ ਕੋ ਗੱਤਾ ਬਣਾਤੇ ਹਨ ਇਹ ਸਾਰੇ ਯਹਾਂ ਪੇ ਦੇਖ ਲੀਜੀਏ ਗੁੰਮ ਗੁੰਮ ਕੇ ਇਹ ਹਮਾਰੇ ਮਸ਼ੀਨ ਹੈ ਇਹ ਬੀਟਰ ਬੋਲਦੇ ਇਸ ਕੋ ਬੀਟਰ ਉਸਕੇ ਜਰੀਏ ਇਸ ਕੋ ਘੁਮਾ ਕੇ ਇਸਕੇ ਦਰਿਆਵਾਂ ਆਹ ਲਾਟ ਤਿਆਰ ਕਰਦੇ ਆਂ। ਹਾਂ ਜ ਉਸਕੇ ਬਾਅਦ ਜੋ ਇਹ ਹਮਾਰੇ 1.5 ਘੰਟਾ ਸੇ ਲੈ ਕੇ ਪੂਨੇ 2 ਘੰਟੇ ਦੇ ਵਿੱਚ ਮੇ ਇੱਕ ਢਾਨੇ ਤਿਆਰ ਹੋ ਜਾਂਦੇ ਹਮਾਰੇ ਇੱਕ ਲਾਟ। ਉਸਕੇ ਬਾਅਦ ਅਸੀਂ ਹਮ ਇਸ ਕੋ ਅੱਗੇ ਪ੍ਰੋਸੈਸ ਕਰ ਦਿੰਦੇ ਆਂ ਅੱਗੇ ਭੇਜ ਦਿੰਦੇ ਆਂ। ਅੱਗੇ ਅੱਗੇ ਕਿੱਥੇ ਕਿੱਥੇ ਜਾਂਦਾ ਤੁਸੀਂ ਇਹ ਸਾਨੂੰ ਸਮਝਾਓ ਕਿ ਅੱਗੋਂ ਮੁੜ ਕੇ ਉਸ ਜਿਹੜਾ ਇਹ ਪਾਣੀ ਤੁਸੀਂ ਤਿਆਰ ਕਰਦੇ ਆਂ ਇਹ ਪਾਣੀ ਕਿੱਥੇ ਜਾਂਦਾ ਤੇ ਕਿਸ ਤਰੀਕੇ ਨਾਲ ਇਹ ਗੱਤਾ ਤਿਆਰ ਹੁੰਦਾ। जी जी, जी जी जो पीछे आपको दिखाए थे सर वो जो बीटर थे हमारे उसमें तैयार हो गए वो डेढ़ पौने दो घंटे के अंदर तैयार हो जाते हैं उसके बाद सर हमारे यहाँ पे आ जाते हैं एस्टाइक टैंक है इसमें एस्टा टैंक हो गया इसके वो मिक्स भी करता रहता है घुमा घुमा के जमने नहीं देता है उसके बाद जो है सर इसमें हमारे टिंडे लगे हुए हैं टिंडो लगे इसके जरिए जो घुमा घुमा के जो है माल मशीन को लेते रहते हैं जितना हमको जोरी पड़ गया कम का कचोरी पड़ गया तो कम ले लेते हैं ज्यादा कचोरी पड़ गया ज्यादा ले लेते हैं उसके बाद जो है हमारे ऊपर पाइप के जरिए आ जाते हैं इधर मशीन में ਜੋ ਪਾਈਪ ਦੇ ਜ਼ਰੀਏ ਇਹ ਉੱਪਰ ਜਿਹੜਾ ਵਾ ਇਹ ਮਸ਼ੀਨ ਦੇ ਵਿੱਚ ਆ ਜਾਣਾ ਜੀ ਜੀ ਵਿੱਚ ਆ ਜਾਂਦੇ ਨੇ ਤੇ ਇਸ ਵਾਰ ਜੋ ਮਾਲਵਾ ਹੁੰਦੇ ਮਿੱਟਿਆ ਹੋਆ ਹੋਆ ਔਰ ਪਾਣੀ ਦੋਨੋਂ ਮਿਕਸ ਹੁੰਦੇ ਹਨ ਫਿਰ ਉਹ ਮਸ਼ੀਨ ਵਾਣੇ ਕੇ ਬਾਅਦ ਜੋ ਹਥੇ ਯਹਾਂ ਪੇ ਵਾਰ ਜਾਲੀ ਲਗੇ ਹੋਤੇ ਹਨ ਜਾਲੀ ਲਗੇ ਹੋਤੇ ਜੋ ਮਾਲਵਾ ਹੁੰਦਾ ਜੋ ਬੀਟਾ ਮੋਟਾ ਵਾਲਾ ਉਸ ਕੋ ਤਾਂ ਹਮਨੇ ਇਸਕੇ ਉੱਪਰ ਨਿਚੋੜ ਕੇ ਛਪਾਈ ਕਰਕੇ ਅੱਗੇ ਲੈ ਕੇ ਚਲੇ ਜਾਂਦੇ ਹਨ ਜੋ ਵੇਸਟ ਪਾਣੀ ਹਮਾਰੇ ਫਿਰ ਵਾਪਸ ਟੈਂਕ ਵਿੱਚ ਚਲੇ ਜਾਂਦੇ ਹਨ ਫਿਰ ਕਿੰਨੇ ਕਿ ਚਿਰ ਤੋ ਤੁਸੀਂ ਇੱਥੇ ਬੈਕਟਰੀ ਹੈ ਜਿਹੜੀ ਲਗਾਈ ਹੋਈ ਹੈ ਇਹ ਸਰ 24 25 ਸਾਲ ਸ세 ਲਗੇ ਹੋਏ ਸਰ ਕਿ 25 ਸਾਲਾਂ ਤੋਂ ਤੁਸੀਂ ਇਹ ਪਰਾਲੀ ਨੂੰ ਇਦਾਂ ਯੂਜ਼ ਕਰਦੇ ਹੋ ਜਿਵੇਂ ਪਰਾਲੀ ਦਾ ਤੇ ਬਹੁਤ ਮੁੱਦਾ ਰਹਿੰਦਾ ਹੁੰਦਾ ਹੈ ਕਿ ਸਾੜ ਦਿੰਦੇ ਆ ਕਿਸਾਨ ਧੂਆ ਹੋ ਜਾਂਦਾ ਪ੍ਰਦੂਸ਼ਣ ਹੋ ਜਾਂਦਾ ਤੇ ਇਹ ਫਿਰ ਤੁਸੀਂ 24 25 ਸਾਲਾਂ ਤੋਂ ਪਰਾਲੀ ਨੂੰ ਯੂਜ਼ ਕਰਦੇ ਹੋ ਜੀ ਜੀ 90 90% ਪਲਾਰੀ ਆਮਨੇ 24 25 ਸਾਲ ਸੇ ਯੂਜ਼ ਕਰ ਰਹੇ ਆ ਸਰ ਹਾਂ ਜੋ ਵੀ ਹਮਾਰੇ ਆਸ-ਪਾਸ ਮੈਂ ਹੈ ਯਹਾਂ ਪੇ ਕੋਈ ਆਗ ਨਹੀਂ ਲਗਾਤੇ ਹਮਾਰੇ ਪਾਸ ਲੈ ਆਤੇ ਆਂ ਅੱਛਾ ਤੁਸੀਂ ਕਿੰਨੇ ਰੁਪਏ ਖਰੀਦਦੇ ਹੋ ਕਿਦਾਂ ਖਰੀਦਦੇ ਹੋ ਫਿਰ ਇਹ ਸਰ ਢਾਈ ਰੁਪਏ ਸੇ 3 ਰੁਪਏ ਕਿਲੋ ਤੱਕ ਹਮਕੋ ਲੈਂਦੇ ਇਸ ਕੋ ਜੀ ਜੀ ਤਾਂ ਠੀਕ ਹੈ ਮੈਨੂੰ ਲੱਗਦਾ ਜਿਹੜੇ ਵੇਚਣ ਆਉਂਦੇ ਕਿਸਾਨ ਉਹਨਾਂ ਨੂੰ ਵੀ ਬਹੁਤ ਫਾਇਦਾ ਹੁੰਦਾ ਹੋਊਗਾ ਨਾਲੇ ਅੱਗ ਲਾਉਣ ਤੋਂ ਵੀ ਬਚਦੇ ਨਾਲੇ ਵਾਤਾਵਰਣ ਠੀਕ ਰਹਿੰਦਾ ਜੀ ਜੀ ਫਾਇਦਾ ਹੀ ਹੈ ਇਸ ਕੋ ਦਾ ਸਰ ਬਹੁਤ ਫਲਾਰੇ ਕੋ ਕਾਂਠ ਬਣ ਕੇ ਛੋਟਾ ਸਾ ਹੋ ਜਾਂਦਾ ਹੈ ਜੋ ਹਮਾਰੇ ਪਾਸ ਲੈ ਆਤੇ ਹਾਂ ਅਸੀਂ ਤਾਂ ਦੇਖਦੇ ਇਸ ਵਾਰ ਵੀ 4 ਲੱਖੋਂ 5 ਲੱਖ ਫਲਾਰੇ ਲਏ ਆ ਹਾਂ ਜੀ ਤਾਂ ਹੋਰ ਹਮਾਰੇ ਦੂਸਰੇ ਮੇਲੇ ਵਾਹ ਵੀ 5 ਲੱਖਾ ਲਏ ਆ तो बढ़िया चीज है ले आवे तो इससे तो मतलब फायदा ही हम लोग इसको यूज कर लेंगे गत्ता बना लेंगे जो जिम्मेदार भाई का है तो आग लगने से खड़ा छूट जाएंगे जान छूट जाएंगे अच्छा फिर एस, आ, ना जा, केड़ी, केड़ी, ना जेड़ा उधरो पानी आउंदा इस मशीन ਦੇ ਵਿੱਚ ਆਉਂਦਾ ਇਹ ਮੈਨੂੰ ਲੱਗਦਾ ਹੈ ਕਿ ਇਹਦੇ ਅੰਦਰ ਹੀਟ ਹੋਊਗੀ ਕਾਫੀ ਜ਼ਿਆਦਾ ਤੇ ਉਹ ਹੀਟ ਦੇ ਨਾਲ ਇਹ ਸਾਰਾ ਤਿਆਰ ਕਰਦਾ ਕਿ ਜਾਂ ਅੰਦਰ ਕਿਹੜੀ ਹੋਰ ਕਿਹੜੀ ਤਕਨੀਕ ਦੇ ਨਾਲ ਇਹ ਗੱਤਾ ਜਿਹੜਾ ਤਿਆਰ ਹੋ ਜਾਂਦਾ ਸਰ ਇਸ ਵਿੱਚ ਨਾ ਕੋਈ ਹੀਟ ਨਹੀਂ ਹੁੰਦਾ ਇਹ ਨਾਰਮਲੀ ਹੁੰਦਾ ਪਾਣੀ ਵਿੱਚ ਮਿਕਸ ਹੋ ਕੇ ਆਤੇ ਹੈ ਜੋ ਆਪਕੋ ਪਤਾ ਹੈ ਜਾਲੀ ਹੈ ਜਾਲੀ ਜੋ ਹੁੰਦਾ ਹੈ ਉਸ ਕੋ ਜੋ ਪਾਣੀ ਉਹ ਫਿਲਟਰ ਕਰਕੇ ਨੀਚੇ ਛੋੜ ਦਿੰਦਾ ਹੈ ਮਾਲ ਜੋ ਹੁੰਦੇ ਆ ਜਾਂ ਜਿਹਾ ਰੋਲੇ ਲੱਗੇ ਹੁੰਦੇ ਇੱਕ ਦੋ نیچے ਹੁੰਦੇ ਰਬੜ ਰੋਲ ਉੱਪਰ ਹੁੰਦੇ ਲੋਹੇ ਦਾ ਰੋਲ ਥੋੜਾ ਹਾਰਡ ਹੁੰਦੇ ਉਹਨੂੰ ਪ੍ਰੈਸ ਕਰਕੇ ਪ੍ਰੈਸ ਕਰਕੇ ਪਾਣੀ نیچے ਨਿਚੋੜਦੇ ਆ ਜੋ ਮਾਲਵਾ ਹੁੰਦਾ ਉਸਮੈਂ ਜੋ ਲਪੇਟ ਜਾਂਦੇ ਆ ਉਸਕੇ ਬਾਅਦ ਜੋ ਹਮਾਰੇ ਕਾਰੀਗਰ ਲੱਗੇ ਹੋਏ ਉਸ ਨੂੰ ਜੋ ਟੱਕ ਮਾਰ ਮਾਰ ਕੇ ਯਾਹ ਪੇ ਆਪਣਾ ਰੇੜਾ ਉਸਮੈਂ ਹਸ਼ਟੈਗ ਕਰਦੇ ਰਹਤੇ ਆ ਜਿਵੇਂ ਅੱਜ ਤਾਂ ਇਹ ਗਿੱਲਾ ਵਾ ਹੁਣ ਤੁਸੀਂ ਇਹ ਬਾਹਰ ਫਿਰ ਸਿਕਾਉਣ ਦੇ ਲਈ ਪਾ ਦੇਣੇ ਆ ਇਹ ਵਾਲਾ ਬਾਹਰ यहाँ जो बन गया हमारे सारा कोई जैसे हमने कोई चार फुट का बन गया या दो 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 फुट का दो लगाते हैं चार फुट बन गया फिर इसको हमने बाहर ग्राउंड में ले जाते हैं फील्ड में उसमें फिर एक एक सीट करके इसको सुखाते हैं धूप नाल अभी तो जो सर सूखने का समस्या है दो दिन में सूख जाते हैं बाकी गर्मी में बस चार या पांच घंटे के अंदर सूख जाते हैं फिर इसके बाद सुखा के फिर ले आते हैं हमने अंदर दोबारा अंदर में ले आते हैं फिर इसके प्रेस करते हैं गत्ते को फिर उसके बाद स्केल करते हैं इसमें जो चेक करते हैं कोई फटा है या कोई केदा है तो बारीकी से उनको जांच करके अलग निकालते हैं उसके बाद सर फिर कटिंग होते हैं फिर उसके बाद 25 किलो का पैकेट बनते हैं 25 किलो का पैकिंग करते हैं उसके बाद फिर हमारे बाहर सप्लाई बेच हो जाते हैं